ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸ਼ਲਗਮ ਦੀ ਮਸਾਲੇਦਾਰ ਸਬਜ਼ੀ ਬਣਾਵਾਂਗੇ, ਉਹ ਵੀ ਬਿਨਾਂ ਘੋਟੇ ਤੇ ਬਿਨਾਂ ਉਬਾਲੇ ਤੋਂ। ਮੇਰੇ ਦੇਸੀ ਤਰੀਕੇ ਨਾਲ ਸ਼ਲਗਮ ਦੀ ਸਬਜ਼ੀ ਬਣਾਵਾਂਗੇ। ਆਓ ਜੀ ਦੇਖ ਲੈਂਦੇ ਹਾਂ ਸਬਜ਼ੀ ਕਿਵੇਂ ਬਣਦੀ ਹੈ। ਇੱਥੇ ਮੈਂ 5 ਸ਼ਲਗਮ ਲਏ ਨੇ। ਆਪਾਂ ਗੁੱਦ ਵਾਲੇ ਸ਼ਲਗਮ ਨਹੀਂ ਲਵਾਂਗੇ ਜੀ, ਕੱਚੇ ਕੱਚੇ ਸ਼ਲਗਮ ਲਵਾਂਗੇ। ਇੱਥੇ ਮੈਂ ਸ਼ਲਗਮਾਂ ਨੂੰ ਧੋ ਕੇ ਸੁਕਾ ਲਿਆ ਸੀ, ਹੁਣ ਆਪਾਂ ਇਹਨਾਂ ਨੂੰ ਛਿੱਲ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਵੈਸੇ ਸ਼ਲਗਮ ਦੀ ਸਬਜ਼ੀ ਨੂੰ ਬਣਾਉਣ ਦੇ ਅਲੱਗ-ਅਲੱਗ ਤਰੀਕੇ ਨੇ ਜੀ, ਪਰ ਅੱਜ ਆਪਾਂ ਇਸ ਨੂੰ ਮੇਰੇ ਤਰੀਕੇ ਨਾਲ ਬਿਨਾਂ ਘੋਟੇ ਤੇ ਬਿਨਾਂ ਉਬਾਲੇ ਤੋਂ ਬਣਾਵਾਂਗੇ। ਜੇ ਤੁਸੀਂ ਮੇਰੇ ਇਸ ਤਰੀਕੇ ਨਾਲ ਸਬਜ਼ੀ ਬਣਾ ਕੇ ਦੇਖੋਗੇ ਤੇ ਬਹੁਤ ਵਧੀਆ ਬਣੇਗੀ ਜੀ, ਤੁਸੀਂ ਇਸ ਸਬਜ਼ੀ ਨੂੰ ਵਾਰ-ਵਾਰ ਬਣਾਓਗੇ। ਹੁਣ ਮੈਂ ਇਸੇ ਤਰੀਕੇ ਨਾਲ ਹੀ ਸਾਰੇ ਸ਼ਲਗਮਾਂ ਨੂੰ ਛਿੱਲ ਲਵਾਂਗੀ। ਹੁਣ ਆਪਾਂ ਇਸ ਤਰੀਕੇ ਨਾਲ ਇਸ ਦੇ ਟੁਕੜੇ ਕੱਟ ਕਰ ਲਵਾਂਗੇ। ਜ਼ਿਆਦਾ ਮੋਟੇ ਟੁਕੜੇ ਵੀ ਨਹੀਂ ਕੱਟਾਂਗੇ ਤੇ ਜ਼ਿਆਦਾ ਬਰੀਕ ਵੀ ਨਹੀਂ ਕੱਟਾਂਗੇ। ਹੁਣ ਮੈਂ ਸਾਰੇ ਸ਼ਲਗਮਾਂ ਨੂੰ ਛਿੱਲ ਲਿਆ ਹੈ, ਹੁਣ ਮੈਂ ਇਹਨਾਂ ਨੂੰ ਵੀ ਕੱਟ ਲਵਾਂਗੀ। ਹੁਣ ਮੈਂ ਸਾਰੇ ਸ਼ਲਗਮਾਂ ਨੂੰ ਕੱਟ ਲਿਆ ਹੈ, ਹੁਣ ਆਪਾਂ ਇਹਨਾਂ ਦੀ ਸਬਜ਼ੀ ਤਿਆਰ ਕਰ ਲਵਾਂਗੇ। ਸ਼ਲਗਮ ਦੀ ਸਬਜ਼ੀ ਬਣਾਉਣ ਦੇ ਲਈ ਮੈਂ ਇੱਕ ਟਮਾਟਰ ਲਿਆ ਹੈ ਵੱਡੇ ਸਾਈਜ਼ ਦਾ, ਹਰਾ ਧਨੀਆ ਲਵਾਂਗੇ ਇੱਕ ਕੌਲੀ, 4 ਪਿਆਜ਼ ਲਏ ਨੇ ਵੱਡੇ ਸਾਈਜ਼ ਦੇ, ਥੋੜ੍ਹੀ ਜਿਹੀ ਲਸਣ ਲਵਾਂਗੇ, 3 ਹਰੀਆਂ ਮਿਰਚਾਂ ਲਵਾਂਗੇ, ਇੱਕ ਟੁਕੜਾ ਅਦਰਕ ਲਵਾਂਗੇ। ਪਿਆਜ਼ ਨੂੰ ਆਪਾਂ ਕੁੱਟ ਕੇ ਵੀ ਪਾ ਸਕਦੇ ਹਾਂ ਜੀ ਤੇ ਕੱਟ ਕੇ ਵੀ ਪਾ ਸਕਦੇ ਹਾਂ। ਟਮਾਟਰ ਨੂੰ ਆਪਾਂ ਕੱਟ ਕੇ ਪਾਵਾਂਗੇ ਤੇ ਪਿਆਜ਼ ਨੂੰ ਆਪਾਂ ਕੁੱਟ ਕੇ ਪਾਵਾਂਗੇ। ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੁੱਟ ਲਵਾਂਗੇ, ਟਮਾਟਰ ਤੇ ਧਨੀਏ ਨੂੰ ਕੱਟ ਲਵਾਂਗੇ। ਉਸ ਦੇ ਲਈ ਕੁੰਡੇ ਦੇ ਵਿੱਚ ਸਵਾਦ ਅਨੁਸਾਰ ਨਮਕ ਪਾਵਾਂਗੇ। ਨਮਕ ਪਾਉਣ ਦੇ ਨਾਲ ਪਿਆਜ਼ ਜਲਦੀ ਸੌਫਟ ਹੋ ਜਾਏਗਾ। ਪਹਿਲਾਂ ਹਰੀਆਂ ਮਿਰਚਾਂ ਪਾਵਾਂਗੇ, ਲਸਣ ਪਾਵਾਂਗੇ, ਲਸਣ ਪਾਵਾਂਗੇ, ਅਦਰਕ ਪਾਵਾਂਗੇ ਤੇ ਹੁਣ ਮੈਂ ਇਹ ਸਭ ਨੂੰ ਕੁੱਟ ਲਵਾਂਗੀ। ਮੈਂ ਇਸ ਦੇ ਵਿੱਚ ਅਦਰਕ ਲਸਣ ਦਾ ਪੇਸਟ ਨਹੀਂ ਪਾਵਾਂਗੀ, ਇਸ ਤਰੀਕੇ ਨਾਲ ਕੁੱਟ ਕੇ ਪਾਵਾਂਗੀ ਇਹਨਾਂ ਸਾਰੀਆਂ ਚੀਜ਼ਾਂ ਨੂੰ। ਮੈਂ 4 ਪਿਆਜ਼ ਲਏ ਨੇ, ਇੱਕ ਟਮਾਟਰ ਲਿਆ ਹੈ, ਆਪਾਂ ਟਮਾਟਰ 2 ਵੀ ਲੈ ਸਕਦੇ ਹਾਂ। ਹੁਣ ਆਪਾਂ ਇਸ ਤਰੀਕੇ ਨਾਲ ਇਸ ਨੂੰ ਚੰਗੀ ਤਰ੍ਹਾਂ ਕੁੱਟ ਕੇ ਬਰੀਕ ਕਰ ਲਵਾਂਗੇ। ਪਿਆਜ਼ ਤੇ ਟਮਾਟਰ ਨੂੰ ਮੈਂ ਇਸ ਤਰੀਕੇ ਨਾਲ ਕੱਟ ਲਿਆ ਹੈ। ਹੁਣ ਆਪਾਂ ਪਿਆਜ਼ ਨੂੰ ਵੀ ਕੁੱਟ ਲਵਾਂਗੇ। ਦੇਸੀ ਸਬਜ਼ੀ ਤਾਂ ਜੀ ਮਸਾਲੇਦਾਰ ਕੁੰਡੇ ਘੋਟੇ ਦੇ ਵਿੱਚ ਕੁੱਟ ਕੇ ਹੀ ਵਧੀਆ ਬਣਦੀ ਹੈ। ਟਮਾਟਰ ਪਾਵਾਂਗੇ ਕੱਟ ਕੇ। ਟਮਾਟਰ ਨੂੰ ਆਪਾਂ ਬਾਅਦ ਦੇ ਵਿੱਚ ਪਾਵਾਂਗੇ, ਪਹਿਲਾਂ ਆਪਾਂ ਪਿਆਜ਼ ਨੂੰ ਕੁੱਟ ਲਵਾਂਗੇ।
ਹੁਣ ਮੈਂ ਇਸ ਤਰੀਕੇ ਨਾਲ ਪਿਆਜ਼ ਨੂੰ ਵੀ ਕੁੱਟ ਲਿਆ ਹੈ। ਟਮਾਟਰ ਨੂੰ ਆਪਾਂ ਇਸ ਦੇ ਵਿੱਚ ਨਹੀਂ ਕੁੱਟਾਂਗੇ ਜੀ, ਸਬਜ਼ੀ ਦੇ ਵਿੱਚ ਹੀ ਪਾਵਾਂਗੇ। ਜਿਵੇਂ ਕੁੰਡੇ ਦੇ ਵਿੱਚ ਕੁੱਟ ਕੇ ਚਟਨੀ ਵਧੀਆ ਬਣਦੀ ਹੈ ਜੀ, ਇਸੇ ਤਰ੍ਹਾਂ ਕੁੰਡੇ ਦੇ ਵਿੱਚ ਕੁੱਟ ਕੇ ਮਸਾਲੇਦਾਰ ਸਬਜ਼ੀ ਵੀ ਬਹੁਤ ਵਧੀਆ ਬਣਦੀ ਹੈ। ਹੁਣ ਮੈਂ ਇਸ ਮਿਕਸਚਰ ਨੂੰ ਕੁੱਟ ਕੇ ਕੌਲੀ ਵਿੱਚ ਕੱਢ ਲਵਾਂਗੀ। ਹੁਣ ਆਪਾਂ ਸ਼ਲਗਮ ਦੀ ਸਬਜ਼ੀ ਤਿਆਰ ਕਰ ਲਵਾਂਗੇ। ਉਸ ਦੇ ਲਈ ਮੈਂ ਇੱਕ ਕੜਛੀ ਸਰ੍ਹੋਂ ਦਾ ਤੇਲ ਲਿਆ ਹੈ। ਸ਼ਲਗਮ ਦੀ ਸਬਜ਼ੀ ਨੂੰ ਅੱਜ ਆਪਾਂ ਸਰ੍ਹੋਂ ਦੇ ਤੇਲ ਵਿੱਚ ਬਣਾ ਕੇ ਤਿਆਰ ਕਰਾਂਗੇ। ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਵੇ ਤਾਂ ਇੱਕ ਚਮਚ ਜੀਰਾ ਪਾਵਾਂਗੇ। ਜੀਰੇ ਨੂੰ ਗੋਲਡਨ ਬਰਾਊਨ ਹੋਣ ਦਿਆਂਗੇ। ਹੁਣ ਇਸ ਦੇ ਵਿੱਚ ਕੁੰਡੇ ਵਿੱਚ ਕੁੱਟਿਆ ਹੋਇਆ ਮਸਾਲਾ ਪਾਵਾਂਗੇ। ਸਾਰੇ ਮਸਾਲੇ ਨੂੰ ਕੜਾਹੀ ਵਿੱਚ ਪਾਵਾਂਗੇ। ਹੁਣ ਆਪਾਂ ਇਸ ਮਸਾਲੇ ਨੂੰ ਥੋੜ੍ਹੀ ਦੇਰ ਪਕਾ ਲਵਾਂਗੇ। ਮਸਾਲੇ ਨੂੰ ਤੇਲ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਸ਼ਲਗਮ ਦੀ ਸਬਜ਼ੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ। ਤੁਸੀਂ ਵੀ ਇਸ ਤਰੀਕੇ ਨਾਲ ਇਹ ਸਬਜ਼ੀ ਬਣਾ ਕੇ ਦੇਖਿਓ। ਜੇ ਤੁਸੀਂ ਮੇਰੇ ਤਰੀਕੇ ਨਾਲ ਇੱਕ ਵਾਰ ਇਹ ਸਬਜ਼ੀ ਬਣਾ ਕੇ ਦੇਖੋਗੇ ਤਾਂ ਤੁਸੀਂ ਵਾਰ-ਵਾਰ ਇਹ ਸਬਜ਼ੀ ਬਣਾਓਗੇ। ਆਪਾਂ ਮਸਾਲੇ ਨੂੰ ਗੋਲਡਨ ਨਹੀਂ ਕਰਾਂਗੇ ਜੀ, ਥੋੜ੍ਹਾ ਜਿਹਾ ਕਲਰ ਚੇਂਜ ਹੋਣ ਦਿਆਂਗੇ। ਕਲਰ ਚੇਂਜ ਹੋਣ ਤੇ ਇਸ ਦੇ ਵਿੱਚ ਕੱਟੇ ਹੋਏ ਸ਼ਲਗਮ ਪਾਵਾਂਗੇ। ਸ਼ਲਗਮ ਨੂੰ ਪਾਉਣ ਤੋਂ ਬਾਅਦ ਮਸਾਲੇ ਦੇ ਵਿੱਚ ਮਿਕਸ ਕਰ ਲਵਾਂਗੇ। ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸ਼ਲਗਮ ਨੂੰ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਤੇ ਚਟਪਟੀ ਜਿਹੀ ਸਬਜ਼ੀ ਬਣ ਕੇ ਤਿਆਰ ਹੋਏਗੀ। ਹੁਣ ਆਪਾਂ ਇਸ ਦੇ ਵਿੱਚ ਇੱਕ ਚਮਚ ਗੁੜ ਪਾਵਾਂਗੇ। ਗੁੜ ਪਾਉਣ ਤੋਂ ਬਾਅਦ ਇਸ ਨੂੰ ਮਿਕਸ ਕਰ ਲਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਹੁਣ ਸ਼ਲਗਮਾਂ ਨੂੰ ਮਸਾਲੇ ਦੇ ਵਿੱਚ ਥੋੜ੍ਹੀ ਦੇਰ ਪਕਾ ਲਵਾਂਗੇ। ਇਹ ਸੁੱਕੀ ਸਬਜ਼ੀ ਹੈ ਜੀ, ਇਹ ਕੜਾਹੀ ਦੇ ਤਲੇ ਨਾਲ ਨਾ ਚਿਪਕ ਜਾਵੇ, ਇਸ ਦੇ ਲਈ ਆਪਾਂ ਇਸ ਨੂੰ ਵਿੱਚ ਵਿੱਚ ਦੀ ਹਿਲਾਉਂਦੇ ਰਵਾਂਗੇ।
ਹੁਣ ਆਪਾਂ ਇਸ ਦੇ ਵਿੱਚ ਕੱਟਿਆ ਹੋਇਆ ਟਮਾਟਰ ਪਾਵਾਂਗੇ। ਟਮਾਟਰ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਟਮਾਟਰ ਜਲਦੀ ਸੌਫਟ ਹੋ ਜਾਵੇ ਇਸ ਦੇ ਲਈ ਇਸ ਦੇ ਵਿੱਚ ਥੋੜ੍ਹਾ ਜਿਹਾ ਨਮਕ ਪਾਵਾਂਗੇ। ਨਮਕ ਪਾਉਣ ਤੋਂ ਬਾਅਦ ਮਿਕਸ ਕਰ ਲਵਾਂਗੇ। ਹੁਣ ਆਪਾਂ ਇਸ ਦੇ ਵਿੱਚ ਜੋ ਜੋ ਮਸਾਲੇ ਪਾਉਣੇ ਨੇ ਉਹ ਮਸਾਲੇ ਪਾਵਾਂਗੇ। ਇੱਕ ਛੋਟਾ ਚਮਚ ਲਾਲ ਮਿਰਚ ਪਾਊਡਰ ਪਾਵਾਂਗੇ ਕਿਉਂਕਿ ਆਪਾਂ ਹਰੀ ਮਿਰਚ ਵੀ ਪਾਈ ਹੈ। ਇੱਕ ਛੋਟਾ ਚਮਚ ਗਰਮ ਮਸਾਲਾ ਪਾਵਾਂਗੇ। ਇੱਕ ਛੋਟਾ ਚਮਚ ਭੁੰਨੇ ਹੋਏ ਜੀਰੇ ਦਾ ਪਾਊਡਰ ਪਾਵਾਂਗੇ। ਇੱਕ ਛੋਟਾ ਚਮਚ ਧਨੀਆ ਪਾਊਡਰ ਪਾਵਾਂਗੇ। ਇੱਕ ਚਮਚ ਹਲਦੀ ਪਾਊਡਰ ਪਾਵਾਂਗੇ। ਇਸ ਵਿੱਚ ਨਮਕ ਆਪਾਂ ਪਹਿਲਾਂ ਤੋਂ ਹੀ ਪਾਇਆ ਹੋਇਆ ਹੈ ਜੀ। ਫਿਰ ਸਾਰੇ ਮਸਾਲੇ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਸਾਲਿਆਂ ਨੂੰ ਸ਼ਲਗਮ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਦੇਖ ਸਕਦੇ ਹੋ ਜੀ ਸਬਜ਼ੀ ਕਿੰਨੀ ਵਧੀਆ ਬਣ ਕੇ ਤਿਆਰ ਹੋ ਰਹੀ ਹੈ। ਮੈਂ ਤੇ ਹਲਦੀ ਪਾਊਡਰ ਥੋੜ੍ਹਾ ਜ਼ਿਆਦਾ ਪਾਇਆ ਹੈ ਜੀ, ਆਪਾਂ ਇਸ ਨੂੰ ਘੱਟ ਵੀ ਪਾ ਸਕਦੇ ਹਾਂ। ਅੱਜ ਆਪਾਂ ਸ਼ਲਗਮ ਦੀ ਸਬਜ਼ੀ ਨੂੰ ਬਿਨਾਂ ਘੋਟੇ ਤੋਂ ਬਣਾਵਾਂਗੇ ਜੀ, ਕਿਉਂਕਿ ਘੋਟਣ ਦੇ ਨਾਲ ਸਬਜ਼ੀ ਘੁਲ ਜਾਂਦੀ ਹੈ। ਹੁਣ ਆਪਾਂ ਸਬਜ਼ੀ ਦੇ ਵਿੱਚ ਅੱਧਾ ਕੱਪ ਪਾਣੀ ਪਾਵਾਂਗੇ। ਪਾਣੀ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਸਬਜ਼ੀ ਨੂੰ ਢੱਕ ਕੇ ਥੋੜ੍ਹੀ ਦੇਰ ਪਕਾ ਲਵਾਂਗੇ ਤੇ ਵਿੱਚ ਵਿੱਚ ਦੀ ਹਿਲਾਉਂਦੇ ਰਵਾਂਗੇ। ਹੁਣ ਥੋੜ੍ਹੀ ਦੇਰ ਬਾਅਦ ਆਪਾਂ ਸਬਜ਼ੀ ਨੂੰ ਹਿਲਾ ਲਵਾਂਗੇ। ਹੁਣ ਸਬਜ਼ੀ ਨੂੰ 10 ਮਿੰਟ ਦੇ ਲਈ ਹੋਰ ਢੱਕ ਕੇ ਪਕਾ ਲਵਾਂਗੇ। ਹੁਣ 10 ਮਿੰਟ ਬਾਅਦ ਸਬਜ਼ੀ ਤਿਆਰ ਹੈ। ਆਪਾਂ ਸਬਜ਼ੀ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ ਕਿੰਨੀ ਵਧੀਆ ਮਸਾਲੇਦਾਰ ਸਬਜ਼ੀ ਬਣ ਕੇ ਤਿਆਰ ਹੋਈ ਹੈ।
ਹੁਣ ਆਪਾਂ ਚਮਚ ਦੀ ਮਦਦ ਨਾਲ ਦੇਖ ਲਵਾਂਗੇ ਕਿ ਸ਼ਲਗਮ ਚੰਗੀ ਤਰ੍ਹਾਂ ਪੱਕ ਚੁੱਕੇ ਨੇ। ਹੁਣ ਸ਼ਲਗਮ ਚੰਗੀ ਤਰ੍ਹਾਂ ਪੱਕ ਚੁੱਕੇ ਨੇ, ਸਬਜ਼ੀ ਤਿਆਰ ਹੈ। ਸਬਜ਼ੀ ਨੂੰ ਹਿਲਾ ਲਵਾਂਗੇ। ਸਬਜ਼ੀ ਉੱਪਰ ਹਰਾ ਧਨੀਆ ਪਾਵਾਂਗੇ, ਕਿਉਂਕਿ ਇਸ ਸਬਜ਼ੀ ਵਿੱਚ ਹਰਾ ਧਨੀਆ ਜ਼ਿਆਦਾ ਹੀ ਵਧੀਆ ਲੱਗਦਾ ਹੈ। ਇਸ ਸਬਜ਼ੀ ਨੂੰ ਆਪਾਂ ਪਰੌਂਠੇ ਜਾਂ ਰੋਟੀ ਦੇ ਨਾਲ ਖਾਵਾਂਗੇ ਤੇ ਬਹੁਤ ਟੇਸਟੀ ਲੱਗੇਗੀ। ਹਰਾ ਧਨੀਆ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਹੁਣ ਇਸ ਤਰੀਕੇ ਨਾਲ ਆਪਣੀ ਖੱਟੀ ਮਿੱਠੀ ਮਸਾਲੇਦਾਰ ਸਬਜ਼ੀ ਬਣ ਕੇ ਤਿਆਰ ਹੈ। ਹੁਣ ਆਪਾਂ ਸਬਜ਼ੀ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਹੁਣ ਆਪਣੀ ਟੇਸਟੀ ਜਿਹੀ ਸ਼ਲਗਮ ਦੀ ਸਬਜ਼ੀ ਬਣ ਕੇ ਤਿਆਰ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।